ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਵੀਰੋ ਅੱਜ ਹੁਣੇ-ਹੁਣੇ ਇੱਕ ਮੈਂ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਦੀ ਵੀਡੀਓ ਦੇਖ ਰਿਆ ਜਿਸ ਵਿੱਚ ਉਹਨਾਂ ਨੇ ਕਿਹਾ ਤੇ ਪੰਜਾਬ ਦੇ ਵਿੱਚ ਲੋਕਾਂ ਨੂੰ ਬਿਸ਼ਨੋਈ ਦੀਆਂ ਜੱਗੂਰੀਆਂ ਲੰਡੇ ਦੀਆਂ ਥ੍ਰੈਟਸ ਆ ਰਹੀਆਂ ਔਰ ਉਹਨਾਂ ਨੇ ਇੱਕ ਅਫਸਰ ਨੂੰ ਸਾਬਾਸ਼ੀ ਦਿੰਦੇ ਹੋਏ ਕਿਹਾ ਕਿ ਉਹਨੇ ਵਰਦੀ ਦੀ ਜਿਹੜੀ ਇੱਜ਼ਤ ਬਧਾਈ ਆ ਕੋਰਟ ਦੇ ਵਿੱਚ ਜਾ ਕੇ ਦੱਸਿਆ ਵਾ ਕਿ ਲਾਰੈਂਸ ਬਿਸ਼ਨੋਈ ਦੀ ਜਿਹੜੀ ਇੰਟਰਵਿਊ ਖਰੜਚ ਹੋਈ ਸੀਗੀ ਮੈਂ ਬਿਲਕੁਲ ਮਜੀਠੀਆ ਸਾਹਿਬ ਤੁਹਾਡੀਆਂ ਗੱਲਾਂ ਨਾਲ ਸਹਿਮਤ ਹਾਂ ਚਲੋ ਜੇ ਉਹ ਅਫਸਰ ਨੇ ਅਸਲੀਅਤ ਲਿਆਂਦੀ ਆ ਤੇ ਉਹਨੂੰ ਸ਼ਾਬਾਸ਼ ਹੈ ਮੈਂ ਵੀ ਦੇਣਾ ਉਹਨੂੰ ਸ਼ਾਬਾਸ਼ ਪਰ ਮੈਂ ਉਹਦੇ ਨਾਲ ਨਾਲ ਇਹ ਗੱਲਾਂ ਕਰਨੀਆਂ ਚਾਹਾਂ ਕਿ ਜਿਹੜੇ ਅਫਸਰ ਦੀ ਗਲਤੀ ਆ ਉਹਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਆ ਕਿਉਂਕਿ ਉਹ ਜੇ ਕਮਨ ਨਹੀਂ ਹੋਣੀ ਚਾਹੀਦੀ ਥ੍ਰੈਟਸ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ ਪਰ ਮੈਂ ਉੱਥੇ ਦੱਸ ਦੇਣਾ ਚਾਹਣਾ ਮਜੀਠੀਆ ਸਾਹਿਬ ਆਪਣੀ ਸਰਕਾਰ ਵੇਲੇ ਵੀ ਥ੍ਰੈਟਸ ਆਉਂਦੀਆਂ ਰਹੀਆਂ ਔਰ ਕਈ ਸੱਜਣਾ ਨੂੰ ਢਾੜਿਆਂ ਨੂੰ ਤੇ ਮੇਰੇ ਸਾਹਮਣੇ ਸੱਜਣਾਂ ਨੂੰ ਆਪਾਂ ਸਿਕਿਉਰਟੀਆਂ ਵੀ ਦਿਵਾਉਂਦੇ ਰਹੇ ਆ ਇਹ ਸ਼ਰੋਮਣੀ ਕਾਲੀ ਦਲ ਵੇਲੇ ਦੀ ਮੈਂ ਗੱਲ ਕਰ ਰਿਹਾ ਔਰ ਉਸ ਤੋਂ ਬਾਅਦ ਤੁਸੀਂ ਅੱਜ ਇਹ ਗੱਲ ਕਹਿੰਦੇ ਜੇਕ ਲਾਰੈਂਸ ਬੁਸ਼ਨੋਈ ਦੀ ਇੱਕ ਇੰਟਰਵਿਊ ਪੰਜਾਬ ਚ ਹੋਈ ਆ ਚਲੋ ਬਹੁਤ ਮਾੜੀ ਗੱਲ ਹੋਈ ਆ ਹੋਣੀ ਨਹੀਂ ਚਾਹੀਦੀ ਪਰ ਉਸ ਇੰਟਰਵਿਊ ਨੇ ਕਿਸੇ ਦੀ ਜਾਣ ਨਹੀਂ ਲਈ ਮਜੀਠੀਆ ਸਾਹਿਬ ਇੱਕ 27 ਨਵੰਬਰ 2016 ਨੂੰ ਨਾਬਾ ਜੇਲ੍ਹ ਬ੍ਰੇਕ ਹੋਈ ਸੀ ਹੁਣ ਮੜਾ ਇਹ ਜੀ ਨਿਗਾਹ ਮਾਰੋ ਕਿ 27 ਨਵੰਬਰ 2016 ਨੂੰ ਕਿਹਦੀ ਸਰਕਾਰ ਸੀ ਆਪਾਂ ਉਸ ਵੇਲੇ ਸੀਐਮ ਤੋਂ ਰਿਜ਼ਾਈਨ ਮੰਗਿਆ ਆਪਣੇ ਵੇਲੇ ਥ੍ਰੈਟਸ ਆਉਂਦੀ ਆ ਰੀਆਂ ਲੋਕਾਂ ਨੂੰ ਆਪਾਂ ਸਿਕਿਉਰਿਟੀਆਂ ਲਾ ਲੈ ਕੇ ਦਿੰਦੇ ਰਹੇ ਆਪਾਂ ਉਸ ਵੇਲੇ ਕਿਸੇ ਤੋਂ ਰਿਜ਼ਾਈਨ ਮੰਗਿਆ ਆਪਣੇ ਵੇਲੇ ਛਹਾੜਾ ਸਾਹਿਬ ਸ਼ਰੀਆਮ ਖਾਨੇਦਾਰ ਨੂੰ ਵਰਦੀ ਦੇ ਵਿੱਚ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਵਰਲਡ ਲੈਵਲ ਤੱਕ ਰੌਲਾ ਪੈ ਗਿਆ ਆਪਾਂ ਉਸ ਵੇਲੇ ਕਿਸੇ ਤੋਂ ਰਿਜ਼ਾਈਨ ਮੰਗਿਆ ਔਰ ਜੇ ਨਾਬਾ ਜੇਲ ਬਰੇਕ ਦੀ ਮੈਂ ਗੱਲ ਕਰਾਂ ਜਿਹੜੇ ਬੰਦਿਆਂ ਨੇ ਗੋਲੀਆਂ ਮਾਰਕ ਉਥੋਂ ਬੰਦਾ ਭਜਾ ਲਿਆ ਹੁੰਦਾ ਉਹਨਾਂ ਦੇ ਵਿੱਚੋਂ ਇੱਕ ਬੰਦਾ ਸਰਦਾਰ ਵਿਕ੍ਰਮ ਸਿੰਘ ਮਜੀਠੀਆ ਜੀ ਤੁਹਾਡੇ ਹਲਕੇ ਦਾ ਸੀ ਆਪਾਂ ਉਹ ਤੋਂ ਰਿਜ਼ਾਈਨ ਕੀਤਾ ਸੋਇਸ ਕਰਕੇ ਹਰ ਛੋਟੀ ਛੋਟੀ ਗੱਲ ਤੇ ਆਪਾਂ ਇਹਨਾਂ ਕਹਦੇ ਆ ਕਰੀਏ ਕਿ ਸੀਐਮ ਰਿਜ਼ਾਈਨ ਕਰੇ ਸੀਐਮ ਜੁਮੇ ਆ ਰਿਹਾ ਫਿਰ ਉਸ ਵੇਲੇ ਦੇ ਸੀਐਮ ਕੌਣ ਸੀਗੇ ਉਸ ਵੇਲੇ ਦੇ ਹੋਮ ਮਿਨਿਸਟਰ ਕੌਣ ਸੀਗੇ ਸਰਦਾਰ ਸੁਖਵੀਰ ਸਿੰਘ ਜੀ ਬਾਦਲਾਪਾ ਉਹਨਾਂ ਤੋਂ ਰਿਜ਼ਾਈਨ ਮੰਗਿਆ ਸੋਇਸ ਕਰਕੇ ਜੋ ਕੁਝ ਤਹਾਡੀ ਸਰਕਾਰ ਸ਼ਰਮਣਿਕ ਉਸ ਟਾਈਮ ਆਹੀ ਤੁਹਾਡੇ ਨਾਲ ਆ ਜੋ ਕੁਝ ਉਸ ਵੇਲੇ ਸਰਕਾਰ ਦੇ ਵਿੱਚ ਸ਼ਰਮਣਿਕ ਅਕਾਲੀ ਦਲ ਦੇ ਵਿੱਚ ਹੋਇਆ ਜੋ ਗੁਰੂ ਸਾਹਿਬ ਦੀਆਂ ਬੇਦਬੀਆਂ ਆ ਜੋ ਕੁਝ ਉਹ ਕਾਰਡ ਵਾਪਰਿਆ ਮੈਨੂੰ ਲੱਗਦਾ ਨਾ ਇਸ ਤੋਂ ਪਹਿਲਾਂ ਕਦੇ ਕੁਝ ਇਹੋ ਜਿਹਾ ਸਰਕਾਰਾਂ ਤੋਂ ਦਿਖਾਟ ਵਾਪਰਿਆ ਸੀ ਨਾ ਸ਼ਾਇਦ ਗੁਰੂ ਕਿਰਪਾ ਕਰੇ ਸੱਚੇ ਪਾਤਸ਼ਾਹ ਜੀ ਅਗੂ ਨਾ ਗਾਇਂ ਕਦੇ ਵਾਪਰੂਗਾ 13% ਤੇ ਸ਼ਰਮਣਿਕ ਅਕਾਲੀ ਦਲ ਆ ਗਿਆ ਕਰੀਅਰੇ ਬਾਰੇ ਸੋਚਿਆ ਜੇ ਆਪ ਦੀ ਪਾਰਟੀ ਦੇ ਬਾਰੇ ਸੋਚੋ ਦੂਜਿਆਂ ਦੇ ਘਰਾਂ ਦੇ ਵਿੱਚ ਕੁਣਾ ਕੱਢਣ ਨਾਲੋਂ ਸ਼ਰੋਮਨੀ ਕਾਲੀਦਲ ਨੂੰ ਬਚਾਉਣਾ ਮੈਂ ਸਮਝਦਾ ਕਿ ਚੰਗਾ ਰੂਗਾ ਸ਼ਰੋਮਨੀ ਕਾਲੀਦਲ ਦੇ ਅੱਜ ਭਾਂਡੇ ਮੂਤੇ ਬਚ ਗਏ ਤੇ ਆਪਾਂ ਅਜੇ ਵੀ ਦੂਜੇ ਦੇ ਉੱਤੇ ਥੁੱਕ ਸੁੱਟੀ ਜਾਂਦੇ ਮੈਨੂੰ ਇਹ ਤੁਹਾਡੀ ਗੱਲ ਚੰਗੀ ਨਹੀਂ ਲੱਗੀ ਸੋ ਇਸ ਕਰਕੇ ਕਿਸੇ ਦੇ ਕੁਣ ਕੱਢਣ ਤੋਂ ਪਹਿਲਾਂ ਪਛਾਣ ਨੂੰ ਮੜੀ ਝਤੀ ਮਾਰ ਲਿਆ ਕਰੋ ਕਿ ਸਾਡੇ ਵਲੇਤਰੀਓ ਕੁਝ ਹੁੰਦਾ ਰਿਹਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ